ਅੱਜ ਸਾਡੇ ਭਰਾ ਕਈ ਜੋ ਚਪੈੜਾ ਸਮਾਗਮ ਹੁੰਦੇ ਨੇ ਇੱਥੇ ਬਾਦ ਵਿਵਾਦ ਕਰਦੇ ਨੇ ਜਾਂ ਤਾਂ ਉਹਨਾਂ ਦਾ ਭੋਲਾਪਣ ਹੈ ਜਾਂ ਉਹਨਾਂ ਕਦੀ ਚਪੈੜੇ 'ਚ ਆ ਕੇ ਦਰਸ਼ਨ ਜਾਰੀ ਨਹੀਂ ਕੀਤੇ ਮੈਂ ਨਹੀਂ ਕਹਿੰਦਾ ਕੋਈ ਇਹਦਾ ਸੰਬੰਧ ਇਤਿਹਾਸ ਦੇ ਨਾਲ ਹੈ ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚਪੈੜਾ ਆਰੰਭ ਹੋਇਆ ਹੈ ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚਪੈੜਾ ਆਰੰਭ ਕੀਤਾ ਸੀ ਮੈਂ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ ਤੇ ਭਾਈ ਮਰਦਾਨਾ ਜੀ ਨੇ ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ ਮੇਰੇ ਗੁਰੂ ਜੀ ਤੁਹਾਨੂੰ ਯਾਦ ਪਏ ਕਰਦੇ ਨੇ ਵੇਖੋ ਭਾਗਾਂ ਵਾਲਿਓ ਜਿਨ੍ਹਾਂ ਦੀ ਨੀਅਤ ਰਾਸ ਹੋਵੇ ਨਾ ਜਿਨ੍ਹਾਂ ਦੀ ਨੀਅਤ ਸਾਫ ਹੋਵੇ ਨਾ ਮੇਰਾ ਬਾਬਾ ਨਾਨਕ ਉਹਨਾਂ ਨੂੰ ਆਪਣੇ ਕੋਲ ਆਪ ਬੁਲਾਉਂਦਾ ਜੇ ਫਿਰ ਜਤਨ ਕਰੋ ਹਮੇਸ਼ਾ ਨੀਅਤ ਰਾਸ ਰੱਖਿਏ ਨiyet ਸਾਫ ਰੱਖੀਏ ਬਾਬਾ ਸੌਣ ਦੀ ਭਾਈ ਮਰਦਾਨਾ ਜੀ ਦੇ ਨਾਲ ਆਉਂਦੇ ਨੇ ਜਦੋਂ ਆਕੇ ਗੁਰਨਾਨਕ ਬਾਦਸ਼ਾਹ ਦੇ ਦਰਸ਼ਨ ਕਰਦੇ ਨੇ ਨਾ ਗੁਰਨਾਨਕ ਬਾਦਸ਼ਾਹ ਦੇ ਚਰਨਾ ਤੇ ਨਮਸਕਾਰ ਕਰਦੇ ਨੇ ਹੁਣ ਅੰਮ੍ਰਿਤ ਵੇਲਾ ਹੁੰਦਾ ਹੈ ਸਤਸੰਗ ਹੁੰਦਾ ਹੈ ਹੋਰ ਵੀ ਇਲਾਕੇ ਦੇ ਸੰਤਾਂ ਪਹੁੰਚਦੀਆਂ ਨੇ ਸਭ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਦੀ ਹਜ਼ੂਰੀ 'ਚ ਨਾਮ ਜਪਦਿਆਂ ਨੇ ਸੰਗਤਾਂ ਨੂੰ ਬੜਾ ਰਸ ਆਉਂਦਾ ਹੈ ਬਾਬਾ ਸੌਂ ਜੀ ਸੰਗਤਾਂ ਦੀ ਸੇਵਾ ਵੀ ਕਰਦੇ ਨੇ ਨਾਲ-ਨਾਲ ਨਾਮ ਵੀ ਜਪਦੇ ਨੇ ਤਿੰਨ ਦਿਨ ਸੰਗਤ ਕੀਤੀ ਬਾਬਾ ਸੌਂ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੁਣ ਤੀਸਰੇ ਦਿਨ ਸੰਸਾਰ ਦੇ ਭਲੇ ਵਾਸਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਅਗਾਹ ਚੱਲੇ ਨਾ ਬਾਬਾ ਸੌਂਜ ਨੇ ਇਦਾਂ ਗਲਤ ਬੱਲਾ ਪਾਲਿਆ ਮੇਰੇ ਵੱਲ ਵੇਖਿਓ ਗਲਤ ਬੱਲਾ ਪਾਲਿਆ ਤੇ ਅੱਗਲ ਵੰਡੀ ਦੋਵੇਂ ਹੱਥ ਜੋੜ ਲੈ ਜਦਾਂ ਸੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਹੱਥ ਜੋੜ ਕੇ ਇਦਾਂ ਹੀ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਸਾਹਮਣੇ ਬਾਬਾ ਸੌਂਜ ਨੇ ਇਦਾਂ ਦੋਵੇਂ ਹੱਥ ਜੋੜ ਲੈ ਗਲਤ ਬੱਲਾ ਪਾ ਕੇ ਏ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਤਿੰਨ ਦਿਨ ਤੁਹਾਡੀ ਸੰਗਤ ਕਰਨ ਦਾ ਮੈਨੂੰ ਉਹ ਭਾਗ ਨਸੀਬ ਹੋਇਆ ਹੈ ਤਿੰਨ ਦਿਨ ਤੁਹਾਡੀ ਸੰਗਤ ਕੀਤੀ ਹੈ ਤੁਹਾਡੀ ਕਿਰਪਾ ਦੁਆਰਾ ਹੇ ਗੁਰਨਾਨਕ ਪਾਤਸ਼ਾਹ ਜੀ ਹੁਣ ਮੈਨੂੰ ਜਾਂ ਤਾਂ ਆਪਣੇ ਨਾਲ ਲੈ ਜਾਓ ਤੁਸੀਂ ਜਾਂ ਤੁਸੀਂ ਪੱਕੇ ਮੇਰੇ ਕੋਲ ਇੱਥੇ ਰਹਿ ਬੋਣ ਹੇ ਗੁਰਨਾਨਕ ਪਾਤਸ਼ਾਹ ਜੀ ਹੁਣ ਤੁਹਾਡੇ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ ਆਹਾਹਾ ਕੀ ਆਖਿਆ ਜੀ ਗੁਰਨਾਨਕ ਬਾਛਾ ਜੀ ਤੁਹਾਡੇ ਤੋਂ ਬਿਗੈਰ ਮੈਂ ਹੁਣ ਰਹਿ ਨਹੀਂ ਸਕਦਾ ਬਾਬਾ ਸੌਣ ਤੇਥੋਂ ਸਦਕੇ ਜਾਈਏ ਤੇਥੋਂ ਬਲੇਹਾਰੇ ਜਾਈਏ ਏ ਬਾਬਾ ਸੌਣ ਤੇਥੋਂ ਅਸ਼ਕੇ ਜਾਈਏ ਕੇਵਲ ਤੇ ਕੇਵਲ ਤਿੰਨ ਦਿਨ ਗੁਰਨਾਨਕ ਬਾਛਾ ਜੀ ਸੰਗਤ ਕੀਤੀ ਬਾਬਾ ਸੌਣ ਨੇ ਆ ਤੀਸਰੇ ਦਿਨ ਕਹਿੰਦਾ ਏ ਬਾਬਾ ਜਾਂ ਤਾਂ ਮੈਨੂੰ ਆਪਣੇ ਨਾਲ ਲੈ ਜਾ ਤੇ ਜਾਂ ਮੇਰੇ ਕੋਲ ਇੱਥੇ ਰਹਿ ਜਾ ਤੋਂ ਤੇਰ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ ਤੇ ਗੁਰੂ ਨਾਨਕ ਪਾਸ਼ਾ ਪਤਾ ਕੀ ਕਹਿੰਦੇ ਕਹਿੰਦੇ ਬਾਬਾ ਸੌਣ ਜੀ ਜੇ ਸਰੀਰ ਦੇ ਨਾਲ ਜੁੜੋਗੇ ਨਾ ਹੁਣ ਇਹ ਗੱਲ ਪਕੜਿਓ ਜੇ ਸਰੀਰ ਦੇ ਨਾਲ ਜੁੜੋਗੇ ਨਾ ਫਿਰ ਇੱਕ ਦਿਨ ਵਿਸ਼ੋਰਾ ਹੀ ਵਿਸ਼ੋਰਾ ਹੈ ਏ ਬਾਬਾ ਜੀ ਏ ਬਾਬਾ ਨਾਨਕ ਜੀ ਫਿਰ ਮੈਂ ਕੀ ਕਰਾਂ ਕਿਹੜਾ ਕੰਮ ਕਰਾਂ ਤੇਰੇ ਨਾਲੋਂ ਕਦੀ ਵੀ ਛੋਰਾ ਮੇਰਾ ਪਵੇ ਹੀ ਨਾ ਗੁਰਮਖੋ ਵੇਖੋ ਇਹ ਬੇਨਤੀ ਬਾਬਾ ਸੌਣੇ ਕੀਤੀ ਹੈ ਪਰ ਗੁਰੂ ਨਾਨਕ ਪਾਸ਼ਾ ਜੀ ਜਿਹੜਾ ਜਵਾਬ ਦਤਾ ਨਾ ਉਹ ਸੁਮੁੱਚੇ ਸੰਸਾਰ ਦੇ ਭਲੇ ਵਾਸਤੇ ਜੇ ਗੁਰੂ ਨਾਨਕ ਪਾਸ਼ਾ ਜੀ ਕਹਿੰਦੇ ਬਾਬਾ ਸੌਣ ਜੀ ਜੇ ਸਰੀਰ ਦੇ ਨਾਲ ਜੜੋਗੇ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ हे ਗੁਰਨਾਨਕ ਪਾਤਸ਼ਾਹ ਜੀ ਫਿਰ ਮੈਂ ਕੀ ਕਰਾਂ ਤੇਰੇ ਚਰਨਾਂ ਨਾਲ ਕਦੇ ਵਿਛੋੜਾ ਪਵੇ ਹੀ ਨਾ ਗੁਰਨਾਨਕ ਪਾਤਸ਼ਾਹ ਜੀ ਕਹਿੰਦੇ ਬਾਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਆ ਕਰੋ ਸ਼ਬਦ ਦੀ ਕਮਾਈ ਕਰਿਆ ਕਰੋ हे ਗੁਰਨਾਨਕ ਪਾਤਸ਼ਾਹ ਜੀ ਜੇ ਮੈਂ ਗੁਰਬਾਣੀ ਦਾ ਅਭਿਆਸ ਕਰਾਂ ਸ਼ਬਦ ਦੀ ਕਮਾਈ ਕਰਾ ਫਿਰ ਤੇਰੇ ਚਰਨਾਂ ਨਾਲ ਵਿਸ਼ੋੜਾ ਨਹੀਂ ਪਵੇਗਾ ਉਸ ਵੇਲੇ ਗੁਰਨਾਨਕ ਪਾਤਸ਼ਾਹੀ ਕਹਿੰਦੇ ਬਾਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਵਿਸ਼ੋੜਾ ਕੀ ਤੁਹਾਡੀਆਂ ਕੁੱਲਾਂ ਦਾ ਵਿਸ਼ੋੜਾ ਵੀ ਨਹੀਂ ਪਵੇਗਾ ਬੋਲੇ ਸੋ ਨਿਹਾਲ ਅੱਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਵਿਸ਼ੋੜਾ ਕੀ ਤੁਹਾਡੀਆਂ ਕੁੱਲਾਂ ਦਾ ਵਿਸ਼ੋੜਾ ਵੀ ਨਹੀਂ ਪਏਗਾ ਕੀ ਆਖਿਆ ਗੁਰੂ ਨਾਨਕ ਬਾਦਸ਼ਾਹ ਜੀ ਨੇ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਹੁਣ ਤੁਸੀਂ ਇੱਥੇ ਕੀ ਕਰਨ ਪਹੁੰਚੇ ਹੋ ਗੁਰਬਾਣੀ ਦਾ ਅਭਿਆਸ ਕਰਨ ਵਾਸਤੇ ਸ਼ਬਦ ਦੀ ਕਮਾਈ ਕਰਨ ਵਾਸਤੇ ਅੱਜ ਸਾਡੇ ਭਰਾ ਕਈ ਜੋ ਚਪੈਰਾ ਸਮਾਗਮ ਹੁੰਦੇ ਨੇ ਇੱਥੇ ਬਾਦ ਵਿਵਾਦ ਕਰਦੇ ਨੇ ਜਾਂ ਤਾਂ ਉਹਨਾਂ ਦਾ ਭੋਲਾ ਬੰਨ ਹੈ ਜਾਂ ਉਹਨਾਂ ਕਦੀ ਚਪੈੜੇ ਤੇ ਆ ਕੇ ਦਰਸ਼ਨ ਜਜ਼ਾਰੇ ਨਹੀਂ ਕੀਤੇ ਮੈਂ ਨਹੀਂ ਕਹਿੰਦਾ ਕੋਈ ਇਹਦਾ ਸੰਬੰਧ ਇਤਿਹਾਸ ਦੇ ਨਾਲ ਹੈ ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚਪੈੜਾ ਆਰੰਭ ਹੋਇਆ ਹੈ ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚਪੈੜਾ ਆਰੰਭ ਕੀਤਾ ਸੀ ਪਰ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ ਸੰਗਤਾਂ ਨੇ ਪਿਆਰ ਦੇ ਵਿੱਚ ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ ਤੁਹਾਨੂੰ ਪਤਾ ਬਦਵੀਂ ਭਗਤੀ ਇੱਚ ਪਹਿੜਾ ਸ ਆਰੰਭ ਕੀਤਾ ਜੋ ਸੰਗਤਾਂ ਬਹੁਤ ਹੀ ਲਹਾ ਲੈ ਰਹੀਆਂ ਨੇ ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਜਿੰਨ ਰਾਤ ਉਹ ਵੀ ਸਰੀਰ ਗੁਰਮੁਖੋ ਜਿਹੜੇ ਕਦੇ ਅਸੀਂ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ ਕਦੀ ਸੁਖਮਨੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ ਤੇ ਪਈ ਸਾਹਿਬ ਦਾ ਪਾਠ ਨਹੀਂ ਕੀਤਾ ਜਦੋਂ ਦੀ ਜਿਪਰੇ ਸਭ ਹਾਜ਼ਰੀ ਭਰੀ ਆ ਅਸੀਂ ਰੋਜ਼ਾਨਾ ਸਾਡਾ ਨਿਯਮ ਬਣ ਗਿਆ ਅਸੀਂ ਘਰਾਂ ਜਪਜੀਤ ਸਾਹਿਬ ਦਾ ਪਾਠ ਵੀ ਕਰਦੇ ਹੋਂ ਨਾ ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਆ ਤੇ ਪਈ ਸਾਹਿਬ ਦਾ ਪਾਠ ਵੀ ਕਰਦੇ ਆ ਇਥੋਂ ਜਗ ਕਈ ਕਹਿੰਦੇ ਨੇ ਕਹਿੰਦੇ ਐਤਵਾਰ ਛੁੱਟੀ ਦਾ ਦਿਨ ਹੁੰਦਾ ਸੀ ਅਸੀਂ ਘਰਾਂ ਸਾਰੀ ਦਿਨ ਮੋਬਾਈਲ ਦੇਖਦੇ ਰਹਿਣਾ ਜਾਂ ਸੁੱਤੇ ਰਹਿਣਾ ਜਾਂ ਕੋਈ ਟੀਵੀ 'ਚ ਰੰਗ ਤਮਾਸ਼ੇ ਦੇਖਣੇ ਬਾਬਾ ਦੀਪ ਸਿੰਘ ਨੇ ਇਹੋ ਜੀ ਕਿਰਪਾ ਕੀਤੀ ਐ ਸਾਨੂੰ ਬਾਣੀ ਦੇ ਨਾਲ ਜੋੜ ਦਿੱਤਾ ਹੈ ਕਲਾ ਗੁਰੂ ਦੀ ਵਰਤਦੀ ਪਈ ਹੈ ਕਲਾ ਪਰਮੇਸ਼ਰ ਦੀ ਵਰਤਦੀ ਵੀ ਕਿਉਂ ਜਿਸ ਬਾਬੇ ਦੇ ਨਾਮ ਤੇ ਇਹ ਚ ਪੜਾ ਸਾਹਿਬ ਸ਼ੁਰੂ ਹੋਇਆ ਹੈ ਨਾ ਉਹ ਬਾਬੇ ਨੇ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਹੱਥੀ ਲਿਖੇ ਸਨ ਗੁਰਮੁਖੋ ਰੋਮ ਰੋਮ ਦੇ ਵਿੱਚ ਬਾਣੀ ਦਾ ਵਾਸਾ ਸੀ ਧੰਨ ਬਾਬਾ ਦੀਪ ਸਿੰਘ ਜੀ ਦੇ ਇੱਕ ਸਰੂਪ ਅਰਬੀ ਭਾਸ਼ਾ ਦੇ ਲਿਖਿਆ ਗੁਰਬਾਣੀ ਦੀਆਂ ਪੋਥੀਆਂ ਲਿਖੀਆਂ ਉਹ ਬਾਬਾ ਹਦੀਪ ਸਿੰਘ ਸੰਗਤਾਂ ਦੇ ਆਪ ਝੂਠੇ ਭਾਂਡੇ ਮਾਣਦੇ ਸਨ ਸੰਗਤਾਂ ਦੀ ਸੇਵਾ ਕਰਦੇ ਸਨ ਸਾਬੋ ਕੀ ਤਲਵੰਡੀ ਖੂਹ ਚੋਂ ਜਲ ਕੱਢ ਕੇ ਸੰਗਤਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਸਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਨਿਮਰਤਾ ਦੇ ਨਾਲ ਉਹ ਭਾਗਾਂ ਵਾਲਿਓ ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੀ ਵੀ ਕਿਉਂ ਪ੍ਰਸੰਨ ਹੁੰਦੇ ਨੇ ਗੁਰੂ ਰਾਮਦਾਸ ਜੀ ਫਿਰ ਕਹਿੰਦੇ ਹੋਣਗੇ ਉਹ ਭਲਿਓ ਜਿਨੇ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਗੁਰਬਾਣੀ ਨਾਲ ਬੜਾ ਪਿਆਰ ਕੀਤਾ ਉਹਨੇ ਮੇਰੇ ਅਸਥਾਨ ਦੇ ਨਾਲ ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ ਕੋਈ ਮੇਰੇ ਦਰ ਤੇ ਆਉਂਦਾ ਹੈ ਖਰਾਬ ਸ਼ਾਦੀ ਦੇਖ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਹੈ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਹੈ ਪਦਾਰਥ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਹੈ ਰਮਲਾ ਸਾਹਿਬ ਭੇਟਾ ਕਰਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ ਬੋਲੇ ਸੋ ਨਿਹਾਲ ਆਜ ਗੁਰੂ ਰਾਮਦਾਸ ਜੀ ਕਹਦੇ ਹੋਣਗੇ ਉਹ ਭਲੇ ਉਹ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਮੇਰੇ ਅਸਥਾਨ ਦੇ ਨਾਲ ਗੁਰਬਾਣੀ ਦੇ ਨਾਲ ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ ਇਸ ਕਰਕੇ ਜਦੋਂ ਤੁਸੀਂ ਉਹਨੂੰ ਧੰਨ ਕਹਿੰਦੇ ਹੋ ਮੈਂ ਵੀ ਬੜਾ ਖੁਸ਼ ਹੁਣਾ ਕਿਸੇ ਦੀ ਗੱਲਾਂ ਵਿੱਚ ਨਾ ਆਓ ਜਿਹੜੇ ਸਾਡੇ ਸਿੱਖ ਭਰਾ ਅੱਜ ਇਸ ਚੀਜ਼ ਦਾ ਵਿਰੋਧ ਕਰਦੇ ਨੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਉੱਥੇ ਚਾਰ-ਚਾਰ ਪੰਜਵੇਂ ਘੰਟੇ ਹਾਜ਼ਰੀ ਜਾ ਕੇ ਭਰਦੇ ਹੋ ਉਨਾਂ ਨੂੰ ਸਾਰੇ ਨਿਮਰਤਾ ਸਹਿਤ ਬੇਨਤੀ ਹੈ ਉਹ ਵੀ ਸਾਡੇ ਭਰਾ ਨੇ ਗੁਰਮੁਖੋ ਮੈਂ ਕੋਈ ਈਰਖਾ ਵਸ ਹੋ ਕੇ ਨਹੀਂ ਕਹਿ ਰਿਆ ਹੱਥ ਜੋੜ ਕੇ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਭਾਈ ਕਿਸੇ ਦੀ ਨਾ ਮੰਨੋ ਦੂਰ ਬੈਠੇ ਵੀਡੀਓ ਬੋਣੀ ਹੋਰ ਗੱਲ ਹੈ ਕਦੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਆ ਕੇ ਨਾ ਡੈਂਕ ਸੰਗਤਾਂ ਨੇ ਮੈਂ ਨਹੀਂ ਕਹਾਂ ਲੱਖਾਂ ਸੰਗਤਾਂ ਲੱਖਾਂ ਤੋਂ ਉੱਪਰ ਸੰਗਤਾਂ ਨੇ ਬੇਅੰਤ ਸੰਗਤਾਂ ਜਦੋਂ 4 ਵਜੇ ਭੋਗ ਪੈਂਦਾ ਹੈ ਨਾ ਸੰਗਤਾਂ ਬਾਹਰ ਹੁੰਦੀਆਂ ਨੇ ਕਿਸੇ ਨੂੰ ਆਵਾਜ਼ ਮਾਰ ਲਓ ਵੇ ਤੁਸੀਂ ਇੱਥੇ ਆਉਂਦੇ ਕਾਦੇ ਵਾਸਤੇ ਆਉਂਦੇ ਹੋ ਕੋਈ ਆਖੇਗਾ ਮੇਰੇ ਘਰ ਕਲਾ ਕਲੇਸ਼ ਸੀ ਜਦੋਂ ਇਹ ਇੱਥੇ ਆਉਣਾ ਸ਼ੁਰੂ ਕੀਤਾ ਗੁਰੂ ਰਾਮਦਾਸ ਨੇ ਬਾਬਾ ਅਦੀਸ ਨੇ ਕਿਰਪਾ ਕਰਤੀ ਬਾਣੀ ਦੇ ਸਦਕੇ ਕੋਈ ਆਖੇਗਾ ਅਸੀਂ ਸਾਰੀ ਸਾਰੀ ਤਿਆਰੀ ਮੋਬਾਈਲ ਤੇ ਲਾਉਣੇ ਆਸਾ ਕਰ ਜਦੋਂ ਇੱਥੇ ਆਉਣਾ ਸ਼ੁਰੂ ਕੀਤਾ ਸਾਡਾ ਗੁਰਬਾਣੀ ਵਾਲ ਪਿਆਰ ਪੈ ਗਿਆ ਕਿਸੇ ਵਿਸ਼ੇਸ਼ ਥੀਰ ਨੂੰ ਕੋਈ ਮੱਥਾ ਟੇਕਿਆ ਜਾਂਦਾ ਹੋਵੇ ਨਾ ਜਾ ਕੋਈ ਮਨਮਤ ਹੁੰਦੀ ਹੋਵੇ ਪਾਪਾ ਵੀ ਕਹਿੰਦੇ ਉਹ ਕੰਮ ਗਲਤ ਹੈ ਇਹ ਕੰਮ ਨਹੀਂ ਹੋਣਾ ਚਾਹੀਦਾ ਉੱਥੇ ਆਵਾਦ ਵਿਵਾਦ ਕਰੋ ਪਰ ਇੱਥੇ ਤੇ ਕੇਵਲ ਤੇ ਕੇਵਲ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ ਗੁਰੂਆਂ ਦੇ ਗੁਰੂ ਧੰਗ ਗੁਰਗ੍ਰੰਥ ਸਾਹਿਬ ਮਹਾਰਾਜੀ ਪਿਤਾ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ ਫਿਰ ਸਤਗਤ ਨੂੰ ਹੁਕਮਨਾਮਾ ਲਿਆ ਜਾਂਦਾ ਹੈ ਫਿਰ ਸੰਗਤਾਂ ਆਪਣੇ ਘਰਾਂ ਨੂੰ ਜਾਂਦੀਆਂ ਨੇ ਇੱਥੇ ਕੋਈ ਹੈ ਮਨਮਤ ਮੈਨੂੰ ਸਮਝ ਨਹੀਂ ਆਉਂਦੀ ਇਹ ਸਾਡੇ ਭਰਾ ਕਾਦੇ ਵਾਸਤੇ ਬਾਦ ਵਿਵਾਦ ਜਿੱਤ ਖੜਾ ਕਰਦੇ ਨੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਜਿਹੜੇ ਬਾਦ ਵਿਵਾਦ ਕਰਦੇ ਨੇ ਨਾ ਹੱਥ ਜੋੜ ਕੇ ਮੈਂ ਦੀ ਕਦੀ ਬਾਬਾ ਦੀਪਸ ਸਿੰਘ ਦੇ ਹਸਤਾਨ ਦੇ ਚਪਰੇ ਤੇ ਆਇਓ ਦੂਰੋਂ ਦੂਰੋਂ ਬੋਲਣਾ ਹੋਰ ਗੱਲ ਹੈ ਇੱਥੇ ਆ ਕੇ ਸੰਗਤਾਂ ਦਾ ਰਿਓ ਲਿਓ ਵੇਖੋ ਕਿਵੇਂ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ ਗੁਰਬਾਣੀ ਨਾਲ ਜੁੜਦੀਆਂ ਨੇ ਸਾਡੇ ਸਿੱਖ ਦੇ ਜਨਤ ਜਾਣਾ ਸ਼ੁਰੂ ਕਰਦਾ ਸੀ ਦੁੱਖ ਦੇ ਕਾਰਨ ਹੋਰ ਤਰੰਝ ਤਬਦੀਲ ਹੋ ਗਏ ਸਨ ਪਰ ਜਦੋਂ ਦੇ ਚ ਪੜੇ ਸ਼ੁਰੂ ਹੋਏ ਫਿਰ ਵਾਪਸ ਆਪਣੇ ਘਰ ਆ ਗਏ ਨੇ ਫਿਰ ਗੁਰਬਾਣੀ ਦੇ ਨਾਲ ਜੁੜ ਗਏ ਨੇ ਡੇਰੇ ਤੋਂ ਜੁਣਾ ਹਟ ਕੇ ਗੁਰੂ ਗ੍ਰੰਥ ਸਾਹਿਬ ਤੇ ਲੜਫੜ ਲੱਗੇ ਨੇ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਆ ਸੰਗਤਾਂ ਫੇਰ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਦੀਆਂ ਪਈਆਂ ਨੇ ਇਸ ਸਹਯੋਗ ਕਰੋ ਸਪੋਰਟ ਕਰੋ ਸੰਗਤਾਂ ਨੂੰ ਹਾਂ ਜਿੱਥੇ ਕੋਈ ਮੰਨਮਤ ਹੈ ਉੱਥੇ ਬੋਲੋ ਉੱਥੇ ਸਮਝਾਓ ਇਹ ਚੀਜ਼ ਮੰਨਮਤ ਹੈ ਪਗਾਂ ਵਾਲਿਓ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਹੈ ਅੱਜ ਗੁਰਦਾਨਕ ਬਾਦਸ਼ਾਹ ਜੀ ਕਹਿੰਦੇ ਉਹ ਬਾਬਾ ਸੌਂ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਬਿਸ਼ੋੜਾ ਕੀ ਤੁਹਾਡੀਆਂ ਕੁੱਲਾਂ ਦਾ ਬਿਸ਼ੋੜਾ ਵੀ ਨਹੀਂ ਪਏਗਾ ਮੇਰੇ ਕਹਿਣ ਦਾ ਇਸ਼ਾਰਾ ਸਮਝਿਓ ਗੁਰਮੁਖੋ ਅਸੀਂ ਗੁਰਬਾਣੀ ਨਾਲ ਜੁੜਨਾ ਹੈ ਗੁਰਬਾਣੀ ਰਜ ਰਜ ਕੇ ਪੜੋ ਆਇਓ ਸੁਨਣ ਪੜਨ ਕੋ ਬਾਣੀ ਆਵੋ ਸਿੱਖ ਸਤਗੁਰੂ ਕੇ ਪਿਆਰਿਓ ਗਾਓ ਸੱਚੀ ਬਾਣੀ ਗੁਰਬਾਣੀ ਗਾਓ ਭਾਈ ਉਹ ਸਫਲ ਸਦਾ ਸੁਖਦਾਈ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼